ਵਾਹਿਗੁਰੂ। ਸੇਵਾ ਕਰਮਾਂ ਨਾਲ ਹੀ ਮਿਲਦੀ ਏ। ਇਹ ਬਾਬਾ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮੇਰੀ ਤਾਂ ਗੋਲਡੀ ਵਾਲੀ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਮਹਾਰਾਜ ਜੀ ਦੇ ਸਾਢੇ ਪੰਜ ਸੌ ਪੰਜ ਸੌ ਛਪੰਜਾ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਵਿੱਚ sultanpurlodhi ਇਲਾਕਾ ਨਿਵਾਸੀ ਸੰਗਤ ਵੱਲੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦੀਵਾਨ ਹਾਲ ਦੇ ਭਾਈ ਮਰਦਾਨਾ ਜੀ ਦੀਵਾਨ ਹਾਲ, ਬੇਬੇ ਨਾਨਕੀ ਸੱਤ ਮੰਜ਼ਲੀ ਸਰਾਂ ਦੇ ਨਾਲ ਇਹ ਲੰਗਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਚੱਲ ਰਿਹਾ, ਜਿਹੜਾ ਦੋ ਦਿਨ ਦੋ ਰਾਤ ਬੜੀ ਮਹਾਰਾਜ ਦੀ ਕਿਰਪਾ ਦੇ ਨਾਲ ਬੇਅੰਤ ਪਦਾਰਥ ਬਣਾਏ ਜਾਂਦੇ ਹਨ ਤੇ ਬੇਅੰਤ ਛਕਾਏ ਜਾਂਦੇ ਹਨ। ਇਹ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਗੁਰੂ ਮਹਾਰਾਜ ਦੇ ਘਰ ਚੱਲਦੇ ਨੇ ਜੀ। ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾ ਰੱਖੇ। ਹਰ ਸਾਲ ਦੀ ਤਰ੍ਹਾਂ ਸਭ ਸੰਗਤਾਂ ਆਓ, ਵੱਧ ਚੜ੍ਹ ਕੇ ਲੰਗਰ ਪ੍ਰਸ਼ਾਦੇ ਦੀ ਸੇਵਾ ਕਰੋ, ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਉਹਨਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਕਿ ਪਿਛਲੇ ਸੈਂਤੀ ਅਠੱਤੀ ਸਾਲ ਤੋਂ ਜੋ ਲੰਗਰ ਚੱਲ ਰਿਹਾ, ਲੰਗਰ ਧੰਨ ਗੁਰੂ ਨਾਨਕ, ਸਾਰੀ ਸੰਗਤ ਦੇ ਸਹਿਯੋਗ ਨਾਲ ਚੱਲ ਰਿਹਾ। ਉਹਨਾਂ ਸਾਰਾ ਸੰਗ- ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ। ਸਾਰੇ ਜਿਹੜੇ ਸੇਵਾ ਕਰਦੇ ਵੀਰ, ਸਾਰਿਆਂ ਦਾ ਬਹੁਤ ਧੰਨਵਾਦ। ਆਈਆਂ ਹੋਈਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਜੀ। ਮਹਾਰਾਜ ਇਸੇ ਤਰ੍ਹਾਂ ਇਹਨਾਂ ਸਾਰੇ ਵੀਰਾਂ ਦਾ ਆਪਸ ਵਿੱਚ ਪ੍ਰੇਮ ਪਿਆਰ ਇਤਫਾਕ ਬਣਾਈ ਰੱਖਣ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਕਰਨਵੀਰ ਸਿੰਘ ਗੋਲਡੀ, ਸ੍ਰੀ ਗੁਰੂ ਤੇਗ ਬਹਾਦਰ ਨੌਜਵਾਨ ਸਭਾ ਤੋਂ ਸਮੂਹ ਸਾਧ ਸੰਗਤ ਨੂੰ, ਦੇਸ਼ ਵਿਦੇਸ਼ ਦੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਜੀ। ਔਰ ਜਿੰਨੀਆਂ ਸੰਗਤਾਂ ਇੱਥੇ ਆ ਰਹੀਆਂ, ਉਹਨਾਂ ਨੂੰ ਜੀ ਆਇਆਂ ਆਖਦਾ। ਇਹ ਲੰਗਰ ਪਿਛਲੇ ਅਠੱਤੀ ਸਾਲ ਤੋਂ ਸਮੂਹ ਸੰਗਤ ਦੇ, ਸ਼ਹਿਰ ਦੀ ਸੰਗਤ, ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਜੀ ਔਰ ਸਾਰੀਆਂ ਸੰਗਤਾਂ ਬਹੁਤ ਹੀ ਤਨ ਮਨ ਧਨ ਨਾਲ ਸੇਵਾ ਕਰ ਰਹੀਆਂ ਇੱਥੇ ਜੀ। ਤੇ ਪਿਛਲੇ ਅਮ, ਇਹ ਦੋ ਦਿਨ ਲੰਗਰ ਜਿਹੜਾ ਚੱਲਣਾ ਜੀ, ਕੱਲ੍ਹ ਤੋਂ ਲੰਗਰ ਚੱਲ ਰਿਹਾ ਔਰ ਵੱਖ-ਵੱਖ ਪਕਵਾਨਾਂ ਦੇ ਲੰਗਰ ਜਿਹੜੇ ਚੱਲ ਰਹੇ ਆ ਜੀ। ਅੱਜ ਵੀ ਜਿਹੜਾ ਚੱਲ ਰਿਹਾ ਦਿਨ, ਸਾਰੀ ਰਾਤ ਵੀ ਇਸੇ ਤਰ੍ਹਾਂ ਹੀ ਚੱਲੂਗਾ ਜੀ। ਔਰ ਜਿਨ੍ਹਾਂ ਵੀਰਾਂ ਦਾ ਇਹਦੇ ਵਿੱਚ ਸਹਿਯੋਗ ਆ, ਸ਼ਹਿਰ ਦੀਆਂ ਸੰਗਤਾਂ ਦਾ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਪਿਛਲੇ ਸੈਂਤੀ ਅਠੱਤੀ ਸਾਲ ਤੋਂ ਪੂਰਾ ਸਹਿਯੋਗ ਦੇ ਕੇ ਤਨ ਮਨ ਧਨ ਨਾਲ, ਮਾਇਆ ਨਾਲ ਨਵਾਜਦੇ ਆ। ਉਹਨਾਂ ਵੀਰਾਂ ਦਾ ਵੀ ਬਹੁਤ ਧੰਨਵਾਦ। ਮਹਾਰਾਜ ਉਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ, ਤੰਦਰੁਸਤੀ ਦੀਆਂ ਦਾਤਾਂ ਦੇਣ ਪਰਿਵਾਰ ਨੂੰ ਔਰ ਮਾਇਆ ਦੇ ਖਜ਼ਾਨੇ ਇਸ ਤੋਂ ਵੀ ਭਰਪੂਰ ਕਰਨ, ਤਾਂ ਕਿ ਆਉਂਦੇ ਸਾਲ 'ਚੋਂ ਅਸੀਂ ਅੱਜ ਨਾਲੋਂ ਵੀ ਵੱਡੇ ਪੱਧਰ ਤੇ ਸੰਗਤ ਦੇ ਸਹਿਯੋਗ ਨਾਲ ਜਿਹੜਾ ਇਹ ਉਪਰਾਲਾ ਕਰੀਏ, ਆਈਆਂ ਸੰਗਤਾਂ ਦੀ ਹੋਰ ਵੱਧ ਚੜ੍ਹ ਕੇ ਸੇਵਾ ਕਰੀਏ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਫਿਰ ਤੋਂ ਜਿੰਨੇ ਸਾਡੇ ਐਨ ਆਰ ਆਈ ਵੀਰ ਆ, ਬੱਚੇ ਆ, ਉਹਨਾਂ ਸਾਰਿਆਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਮਤਲਬ ਸਾਨੂੰ ਸਹਿਯੋਗ ਦਿੱਤਾ ਪੂਰਾ। ਮਹਾਰਾਜ ਉਹਨਾਂ ਤੇ ਵੀ ਕਿਰਪਾ ਕਰਨ, ਉਹ ਜਿਹੜੇ ਬੱਚਿਆਂ ਕੋਲ ਕੰਮ ਘੱਟ ਆ, ਕੰਮ ਵੱਧ ਉਹਨਾਂ ਨੂੰ ਮਿਲੇ ਔਰ ਉਹਨਾਂ ਬੱਚਿਆਂ ਦੀ ਪੀਆਰ ਹੋ ਜਾਵੇ। ਔਰ ਸਾਰਿਆਂ ਦਾ ਧੰਨਵਾਦ, ਇੱਧਰ ਵਾਲੀ ਸੰਗਤ ਦਾ ਵੀ, ਵਿਦੇਸ਼ਾਂ ਵਾਲੀ ਸੰਗਤ ਦਾ ਵੀ। ਸਾਰਿਆਂ ਨੂੰ ਫਿਰ ਤੋਂ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬ ਸੰਗਤਾਂ ਨੂੰ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ ਜੀ। ਤੇ ਇਹ ਲੰਗਰ ਜਿਹੜਾ ਵਾ ਦੋ ਦਿਨ ਤੋਂ ਲਗਾਤਾਰ ਨਿਰੰਤਰ ਚੱਲ ਰਿਹਾ ਜੀ। ਸੰਗਤਾਂ ਦੇ ਸਹਿਯੋਗ ਨਾਲ, ਸ਼ਹਿਰ ਦੇ ਸਹਿਯੋਗ ਨਾਲ, ਸਾਡੇ ਐਨ ਆਰ ਆਈ ਬੱਚਿਆਂ ਨਾਲ ਤੇ ਵੀਰਾਂ ਨਾਲ। ਪਰਮਾਤਮਾ ਇਹਨੂੰ ਦਿਨ ਰਾਤ ਦੁੱਗਣੀ ਤਿੱਗਣੀ ਤਰੱਕੀ ਦੇਵੇ ਤੇ ਅੱਗੇ ਤੋਂ ਵੱਧ ਚੜ੍ਹ ਕੇ ਸੰਗਤ ਹਾਜ਼ਰ ਹੋਵੇ।